ਨੂੰ ਭਲਵਾਨੀ ਦਾ ਸ਼ੌਂਕ ਹੈ ਤੇ ਉਹਨਾਂ ਨੇ ਆਪਣੀ ਕੋਠੀ ਦੀ ਚੌਥੀ ਮੰਜ਼ਲ ਤੇ ਘੁਲਦੇ ਭਲਵਾਨਾਂ ਦੀ ਬੁੱਤ ਬਣਾ ਕੇ ਅ, ਵੀ ਲਗਵਾ ਦਿੱਤੇ ਨੇ। ਕਾਫੀ ਉੱਚੇ ਹੋਣ ਕਰਕੇ ਉਹ ਦੂਰੋਂ ਹੀ ਨਜ਼ਰ ਆਉਂਦੇ ਨੇ ਤੇ ਦੂਰੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਹ ਭਲਵਾਨਾਂ ਦਾ ਘਰ ਹੈ। ਬੁੱਤ ਕਰਤਾਰਪੁਰ ਤੋਂ ਬਣਵਾ ਕੇ ਇੱਥੇ ਲਿਆਂਦੇ ਗਏ ਹਨ, ਪਰ ਇਹਨਾਂ ਭਰਾਵਾਂ ਨੇ ਆਪਣੀ ਜ਼ਮੀਨ ਦੇ ਵਿੱਚ ਅਖਾੜਾ ਵੀ ਖੋਲ੍ਹਿਆ ਹੋਇਆ ਤੇ ਜਿੱਥੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਭਲਵਾਨੀ ਦੇ ਮੁਫਤ ਗੁਰ ਵੀ ਸਿਖਾਏ ਜਾਂਦੇ ਹਨ।
ਦਾ ਹੀ ਆਉਣ ਡਿਆ ਸੀਗਾ ਤੇ ਇਦਾਂ ਹੀ ਫਿਰ ਆਪਣੇ ਵਿੱਚ ਮੈਂ ਵੀ ਇੱਕ ਪਲੇਅਰ ਸੀਗਾ ਤੇ ਕਰਦਿਆਂ ਹੁਣ ਇਹ ਅੱਗੋਂ ਆਪਣੇ ਅ, ਬੇਟੇ ਦੇ ਵਿੱਚ ਜਿਹੜਾ ਵਾ ਇਹ ਵਾ ਕਿ ਇਹ ਕਰਨ ਦੇ ਨਾਲ ਹੀ ਜਿਹੜਾ ਵਾ ਲਾਗੇ ਲੱਗ ਕੇ ਇੱਕ ਸੇਧ ਮਿਲ ਸਕੇ ਵੀ ਭਲਵਾਨੀ ਜਿਹੜੀ ਆ, ਇਹ ਵੇਖੋ ਜੀ ਸਾਡੀ ਵਿਰਾਸਤੀ ਖੇਡ ਆ, ਇਹ ਛੁਪਦੀ ਜਾ ਰਹੀ ਸੀ ਤੇ ਉਹਨੂੰ ਚੁੱਕਣ ਲਈ ਅਸੀਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵਾ ਤੇ ਵੇਖੋ ਅੱਗੇ ਪ੍ਰਮਾਤਮਾ ਦੀ ਕਿਰਪਾ ਜੀ ਚਾਹੀਦੀ ਆ, ਇਹਨੂੰ ਗਾਂਹ ਤੀਕਾਂ ਲੈ ਕੇ ਜਾਵਾਂ। ਇਹ ਕਰਤਾਰਪੁਰ ਕਰਤਾਰਪੁਰ ਤੋਂ ਬਣਵਾਏ ਸੀਗੇ, ਮੇਰੇ ਖਿਆਲ ਲਗਭਗ ਪੈਂਤੀ ਤੋਂ ਚਾਲੀ ਕੁ ਹਜ਼ਾਰ ਦਾ ਖਰਚਾ ਆ ਗਿਆ ਸੀਗਾ।
ਸ਼ੌਂਕ ਕਦੋਂ ਤੋਂ ਭਲਵਾਨੀ ਦਾ ਪੈ ਗਿਆ?
ਸ਼ੌਂਕ ਤਾਂ ਬਚਪਨ ਤੋਂ ਹੀ ਸੀਗਾ ਜੀ ਸਾਡਾ ਤੇ ਅਸੀਂ ਬਣਾਇਆ ਵਾ। ਇੱਥੇ ਕੋਈ ਖਰਚਾ ਨਹੀਂਗਾ ਕਿਸੇ ਕੋਲ, ਲਾਗੇ ਪਿੰਡਾਂ ਤੋਂ ਬ- ਕਾਫੀ ਮੁੰਡੇ ਆਉਂਦੇ ਨੇ, ਫ੍ਰੀ ਆਫ ਕਾਸਟ ਹੀ ਆ। ਕੋਈ ਅਸੀਂ ਕੋਚ ਹੈਗਾ ਸਾਡੇ ਕੋਲ, ਅਸੀਂ ਜਿਨ੍ਹਾਂ ਨੂੰ ਵੀ ਖੁੱਲਾ ਵੀ ਕਹਿੰਦੇ ਆ ਵੀ ਆਓ ਤੁਸੀਂ ਮਿਹਨਤ ਕਰੋ, ਮਿੱਟੀ ਦੇ ਨਾਲ ਜੁੜੋ, ਤੁਸੀਂ ਵੀ ਗੇਮਾਂ 'ਚ ਗਾਂਹ ਅੱਗੇ ਵਧੋ, ਨਸ਼ੇ ਨੂੰ ਜਿਹੜਾ ਵਾ ਤਿਆਗਿਆ ਜਾਏ। ਸ਼ੌਂਕ ਸੀਗਾ ਇਹ ਫ- ਦਾਦਾ ਜੀ ਨੂੰ ਵੀ ਬੜਾ ਸ਼ੌਂਕ ਸੀਗਾ, ਫਿਰ ਫਾਦਰ ਸਾਹਿਬ ਮੇਰੇ ਆਪਣਾ ਅ, ਸੀਗੇ ਮੁਲਾਜ਼ਮ ਸੀਗੇ ਤੇ ਉਹਦਾ ਕਰਕੇ ਫਿਰ ਉਹਨਾਂ ਨੇ ਗਾਂਹ ਸਾਡੇ 'ਚ ਰੱਖਿਆ ਤੇ ਅੱਗੋਂ ਚੱਲਦਿਆਂ ਚੱਲਦਿਆਂ ਅਸੀਂ ਹੁਣ ਅੱਗੇ ਬੇਟੇ 'ਚ ਅ, ਵੇਖਣ ਡਏ ਆ ਇਸ ਚੀਜ਼ ਨੂੰ। ਤੇ ਆਪਣਾ ਪਾਵਰ ਲਿਫਟਿੰਗ ਕਰਦਾ ਸੀਗਾ, ਬੋਡੀ ਬਿਲਡਿੰਗ। ਮੇਰੇ ਨਾਲ ਇੱਕ ਇੰਜਰੀ ਹੋ ਗਈ ਸੀਗੀ, weight ਡਿੱਗ ਪਿਆ ਸੀ ਉੱਤੇ, ਅ, ਲਾਉਂਦਿਆਂ ਨਾ ਬੰਚ ਟੁੱਟ ਗਿਆ ਸੀ ਤੇ ਉਹਦਾ ਕਰਕੇ ਮਸਲ ਪਾਟ ਗਈ, ਜਿਹਦਾ ਕਰਕੇ ਮੈਨੂੰ ਉਹ ਛੱਡਣੀ ਪਈ ਗੇਮ। ਪਰ ਹੁਣ ਵੀ ਆਪਣੀ ਫਿਟਨੈਸ ਲਈ ਅਸੀਂ ਅਖਾੜੇ ਜਾਂਦੇ ਆ, ਰੋਜ਼ ਪ੍ਰੈਕਟਿਸ ਕਰਦੇ ਆ, ਉਨੀ ਕੁ ਆਪਣੀ ਫਿਟਨੈਸ ਬਣੀ ਰਹੇ। ਬਾਕੀ ਅੱਗੇ ਹੁਣ ਇਹਦੀ ਤਿਆਰੀ ਕਰਵਾਵਾਂਗੇ ਫੁੱਲ।
ਗੜੀ ਬੁੱਤ ਲਾਏ ਆ, ਵੇਖਣ ਜਿਹੜੇ ਵੀ ਲੋਕੀ ਲੰਘਦੇ ਨੇ, ਰੋਡ ਤੇ ਕੋਠੀ ਆ, ਉਹਦਾ ਕਰਕੇ ਵੇਖਦੇ ਨੇ, ਬੜਾ ਉਤਸ਼ਾਹ ਵੀ ਪੈਦਾ ਹੁੰਦਾ। ਫਿਰ ਵੇਂਹਦੇ ਆ ਕਿ ਹਾਂ ਭਲਵਾਨ ਲੱਗੇ ਆ, ਭਲਵਾਨਾਂ ਦਾ ਵਾ, ਭਲਵਾਨਾਂ ਦਾ ਕਰਕੇ ਤੇ ਲੋਕੀ ਜੁੜਨ ਵੀ। ਅਸੀਂ ਤੇ ਇਹੋ ਚਾਹੁੰਦੇ ਆ ਵੀ ਨਸ਼ਿਆਂ ਤੋਂ ਨਸ਼ਿਆਂ ਦਾ ਖਹਿੜਾ ਛੱਡਣ। ਸ਼ੌਂਕ ਵੀ ਆ ਤੇ ਅਸੀਂ ਲਾਏ ਵੀ ਉਸੇ ਕਾਰਨ ਹੀ ਆ। ਕਿ ਸ਼ੌਂਕ ਨੂੰ ਤੇ ਲੋਕੀ ਜਹਾਜ਼ ਵੀ ਲਾਉਂਦੇ ਆ, ਟੈਂ ਕਈ ਕੁਛ ਲਾਉਂਦੇ ਆ, ਪਰ ਸਾਨੂੰ ਜਿਹੜੀ ਚੀਜ਼ ਦਾ ਸ਼ੌਂਕ ਆ ਅਸੀਂ ਉਹੀ ਲਾਏ ਆ।
ਆਂਦੇ ਆ ਸਿੱਖਣ ਇੱਥੇ?
ਹਾਂਜੀ, ਸਿੱਖਣ ਆਉਂਦੇ ਆ, ਇੱਥੇ ਰਹਿੰਦੇ ਵੀ ਨੇ। ਚਾਰ ਵਜੇ ਵੇਖੋ ਭਲਵਾਨ ਆ ਜਾਂਦੇ ਨੇ। ਚਾਰ ਵਜੇ ਆਣ ਕੇ ਫਿਰ ਉਹਨਾਂ ਨੇ ਸਾਰੀ ਜਿਹੜੇ ਭਲਵਾਨ ਸ਼ਾਮ ਨੂੰ ਤਿੰਨ ਕੁ ਵਜੇ ਤੋਂ ਫਿਰ ਸਟਾਰਟ ਹੋ ਜਾਂਦਾ, ਪੰਜ ਛੇ ਵਜੇ ਤੱਕ ਫਿਰ ਆਪਣਾ ਭਲਵਾਨ ਰੈਸਟ ਰੋਸਟ ਕਰਦੇ ਆ। ਖੇਡ ਕਬੱਡੀ ਆ, ਕੁਛ ਵੀ ਆ, ਭਲਵਾਨੀ ਆ, ਸਾਰਿਆਂ ਨਾਲ ਅਸੀਂ ਤੇ ਕਹਿੰਦੇ ਆ ਵੀ ਜੁੜੋ, ਨਸ਼ਿਆਂ ਤੋਂ ਬਚੋ। ਨਸ਼ੇ ਬਹੁਤ ਮਾੜੇ ਨੇ। ਵੇਖੋ ਸਾਡੀ ਜਿਹੜੀ ਨੌਜਵਾਨੀ ਆ ਤਾਂ ਵੈਸੇ ਖਾ ਲਈ ਨਸ਼ਿਆਂ ਨੇ। ਤੇ ਸਰਕਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਆਪਣਾ ਕੁਛ ਨਾ ਕੁਛ ਕਰੋ ਇਹਨੂੰ ਨਸ਼ੇ ਨੂੰ ਰੋਕਣ ਵਾਸਤੇ, ਤੇ ਕੁਛ ਇਹਨਾਂ ਨੂੰ ਜਿਹੜੀਆਂ ਗੇਮਾਂ ਨੇ, ਇਹਨਾਂ ਨੂੰ ਪੰਜਾਬ ਦੀਆਂ ਖੇਡਾਂ ਨੇ ਜਿਹੜੀਆਂ, ਇਹਨਾਂ ਨੂੰ ਵੀ ਉੱਪਰ ਚੁੱਕਣਾ ਚਾਹੀਦਾ ਵਾ, ਪੰਜਾ- ਇਹਨਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਜਿਹੜੀ।